ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਤੁਸੀਂ ਇੱਕ ਪੇਸ਼ੈਂਟ ਲੈ ਕੇ ਆਏ ਸੀਗੇ।
ਹਾਂਜੀ ਮੈਮ।
ਕੀ ਤਕਲੀਫ ਸੀ ਪੇਸ਼ੈਂਟ ਨੂੰ?
ਪਾਣੀ ਭਰਿਆ ਹੋਇਆ ਜੀ ਪੇਟ 'ਚ।
ਪਾਣੀ ਭਰਿਆ ਹੋਇਆ।
ਹਾਂਜੀ ਹਾਂਜੀ।
ਇਹਦਾ ਕਾਰਨ ਕੀ ਸੀ? ਜਿਹੜੀਆਂ ਆਪਾਂ ਰਿਪੋਰਟਾਂ ਦੇਖੀਆਂ ਸੀ,
ਲੀਵਰ ਸੋਰਾਏਸਸ ਆ ਮੈਮ।
ਲੀਵਰ ਸੋਰਾਏਸਸ ਦੀ ਦਿੱਕਤ ਸੀਗੀ।
ਹਾਂਜੀ। ਹਾਂਜੀ ਮੈਮ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਤੁਸੀਂ ਇੱਕ ਪੇਸ਼ੈਂਟ ਲੈ ਕੇ ਆਏ ਸੀਗੇ।
ਹਾਂਜੀ ਮੈਮ।
ਕੀ ਤਕਲੀਫ ਸੀ ਪੇਸ਼ੈਂਟ ਨੂੰ?
ਪਾਣੀ ਭਰਿਆ ਹੋਇਆ ਜੀ ਪੇਟ 'ਚ।
ਪਾਣੀ ਭਰਿਆ ਹੋਇਆ।
ਹਾਂਜੀ ਮੈਮ।
ਇਹਦਾ ਕਾਰਨ ਕੀ ਸੀ? ਜਿਹੜੀਆਂ ਆਪਾਂ ਰਿਪੋਰਟਾਂ ਦੇਖੀਆਂ ਸੀ, ਇਹਨਾਂ ਨੂੰ ਲੀਵਰ ਸੋਰਾਏਸਸ ਲੀਵਰ ਸੋਰਾਏਸਸ ਦੀ ਦਿੱਕਤ ਸੀਗੀ।
ਲੀਵਰ ਸੋਰਾਏਸਸ ਆ ਮੈਮ। ਹਾਂਜੀ। ਹਾਂਜੀ ਮੈਮ।
ਤਾਂ ਜਦੋਂ ਤੁਸੀਂ ਇਹਨਾਂ ਨੂੰ ਲੈ ਕੇ ਆਏ ਹੋ, ਇਹਨਾਂ ਨੂੰ ਕੀ ਕੀ ਤਕਲੀਫ ਆ ਰਹੀ ਸੀ ਉਸ ਟਾਈਮ?
ਹਾਂਜੀ। ਤਕਲੀਫ ਸਾਹ ਲੈਣ 'ਚ ਬਹੁਤ ਜ਼ਿਆਦਾ ਦਿੱਕਤ ਸੀ ਮੈਮ।
ਠੀਕ ਹੈ ਜੀ।
ਤੁਰਿਆ ਨਹੀਂ ਜਾਂਦਾ ਸੀਗਾ, ਵੀਕਨੈਸ ਬਹੁਤ ਜ਼ਿਆਦਾ ਸੀ, ਖਾ ਪੀ ਵੀ ਕੁਝ ਵੀ ਨਹੀਂ ਪਾ ਰਹੀ ਸੀ।
ਜੀ। ਠੀਕ ਹੈ ਜੀ।
ਬੈਠ ਵੀ ਨਹੀਂ ਸਕਦੇ ਸੀ, ਲੇਟਾ ਕੇ ਲੈ ਕੇ ਆਈ ਸੀ ਗੱਡੀ 'ਚ।
ਠੀਕ ਹੈ।
ਹਾਂਜੀ ਮੈਮ।
ਤੇ ਕੋਈ ਇਹਨਾਂ ਦੇ ਜਿਹੜਾ ਹੈਗਾ ਪੇਟ ਦੇ ਵਿੱਚ ਦਰਦ ਜਾਂ ਕੁਝ ਐਵੇਂ ਦੀ ਤਕਲੀਫ?
ਦਰਦ ਮੈਮ ਸੀਗਾ, ਲੈਟਰਿੰਗ ਵਾਰੀ ਵਾਰੀ ਜਾਂਦੇ ਸੀਗੇ।
ਸੀਗਾ। ਠੀਕ ਹੈ।
ਤੇ ਦਰਦ ਹੈਗਾ ਸੀ।
ਦਰਦ ਹੈਗਾ ਸੀ।
ਹਾਂਜੀ ਮੈਮ।
ਪੇਟ ਕਾਫੀ ਜ਼ਿਆਦਾ ਇਹਨਾਂ ਦਾ ਫੁੱਲਿਆ ਹੋਇਆ ਸੀ ਤੇ ਟਾਈਟ ਵੀ ਸੀਗਾ, ਹਨਾ?
ਫੁੱਲਿਆ ਹੋਇਆ ਸੀ। ਹਾਂਜੀ। ਟਾਈਟ ਵੀ ਸੀਗਾ ਜੀ। ਹਾਂਜੀ।
ਹਾਂਜੀ। ਤੇ ਹੁਣ ਆਪਾਂ 10 ਦਿਨ ਦੀ ਦਵਾਈ ਲਿੱਤੀ ਹੈ ਇਹਨਾਂ ਦੀ।
ਹਾਂਜੀ ਮੈਮ, 10 ਦਿਨ।
10 ਦਿਨ ਦੀ ਦਵਾਈ ਦੇ ਨਾਲ ਕਿੰਨਾ ਕੁ ਫਰਕ ਲੱਗ ਰਿਹਾ?
ਮੈਮ, 40% ਤੋਂ ਜ਼ਿਆਦਾ ਫਰਕ ਹੈ ਜੀ।
40% ਤੋਂ ਜ਼ਿਆਦਾ ਫਰਕ ਹੈ।
ਹਾਂਜੀ ਹਾਂਜੀ।
ਪਾਣੀ ਇਹਨਾਂ ਦਾ ਜਿਹੜਾ ਉਹ ਕਿੱਦਾਂ?
ਪਾਣੀ ਵੀ ਅੱਗੇ ਨਾਲੋਂ ਪੋਲਾ ਪੈ ਰਿਹਾ, ਪੇਟ ਥੱਲੇ ਲੱਗ ਰਿਹਾ। ਅੱਗੇ ਪਿਆਂ ਦਾ ਵੀ ਉੱਚਾ ਲੱਗਦਾ ਸੀ, ਅਬ ਪੇਟ ਬਹੁਤ ਵੀ ਸਹੀ ਹੋ ਰਿਹਾ।
ਜੀ। ਠੀਕ ਹੈ।
ਹਾਂਜੀ।
ਖਾਣ ਪੀਣ ਦੇ ਵਿੱਚ ਕੋਈ ਦਿੱਕਤ?
ਨਹੀਂ, ਕੋਈ ਦਿੱਕਤ ਨਹੀਂ ਮੈਮ। ਉਲਟੀ ਆਉਂਦੀ ਸੀ, ਬੱਤ ਲੱਗਦੇ ਸੀ, ਉਹ ਵੀ ਘਟੇ ਆ ਬਹੁਤ ਜ਼ਿਆਦਾ।
ਉਹ ਵੀ ਘਟਿਆ ਬਹੁਤ ਜ਼ਿਆਦਾ।
ਹਾਂਜੀ।
ਤੇ ਜਿਹੜਾ ਇਹਨਾਂ ਦਾ ਆਪਣਾ ਹੈਵੀਨੈਸ ਸੀਗੀ ਪੇਟ ਦੀ, ਜਿਵੇਂ ਆਪਾਂ ਕਹਿੰਦੇ ਵੀ ਭਾਰਾਪਣ ਲੱਗਦਾ ਸੀ, ਉਹ ਵੀ ਠੀਕ ਹੈ ਸਾਰਾ?
ਭਾਰਪਨ, ਹਾਂਜੀ ਮੈਮ। ਹਾਂ, ਠੀਕ ਹੈ ਮੈਮ, ਤੁਸੀਂ ਆਪ ਪੁੱਛ ਸਕਦੇ ਹੋ, ਦੱਸ।
ਹਾਂਜੀ। ਕਿਵੇਂ ਤੁਹਾਨੂੰ ਪਹਿਲਾਂ ਨਾਲੋਂ ਕਿੰਨਾ ਕੁ ਫਰਕ ਹੈ?
ਠੀਕ ਆ ਮੈਡਮ, ਅਸੀਂ ਬਹੁਤ ਠੀਕ ਹਾਂ ਜੀ ਅੱਗੇ ਨਾਲੋਂ।
ਬਹੁਤ ਠੀਕ ਹੋ?
ਹਾਂਜੀ।
ਪਹਿਲਾਂ ਕੀ ਕੀ ਦਿੱਕਤਾਂ ਆ ਰਹੀਆਂ ਸੀਗੀਆਂ?
ਦਿੱਕਤ ਤਾਂ ਜੀ ਮੈਡਮ ਸਾਰੀ ਸੀਗੀ, ਮੈਂ ਇੱਥੇ ਤੁਰਿਆ ਨਹੀਂ ਜਾਂਦਾ ਸੀ ਤੇ ਸਾਹ ਭਰਦਾ ਸੀਗਾ, ਨਾ ਹੀ ਕੋਈ ਕੰਮ ਹੁੰਦਾ ਸੀ, ਨਾ ਰੋਟੀ ਖਾਈ ਦੀ ਸੀਗੀ।
ਹੂੰ ਹੂੰ ਹੂੰ। ਜੀ।
ਇੱਕ ਰੋਟੀ ਤੋਂ ਅੱਧੀ ਰੋਟੀ ਐ ਬਾਹਰ ਆਉਂਦੀ ਸੀਗੀ ਜੀ।
ਠੀਕ ਹੈ।
ਹਾਂਜੀ, ਤੇ ਹੁਣ ਵੀ ਦਲੀਆ ਵਗੈਰਾ ਤੇ ਮੈਂ ਖਿਚੜੀ ਵਗੈਰਾ ਜੀ ਵਧੀਆ ਖਾ ਲੈਂਦੀ।
ਬਹੁਤ ਅੱਛੀ ਤਰੀਕੇ ਨਾਲ।
ਹਾਂਜੀ, ਤੇ ਊਂ ਢਿੱਡ ਤਾਂ ਜੀ ਮੇਰੇ ਨਾਲ ਜਮਾਂ ਹੀ ਹੌਲਾ ਜੀ। ਹਾਂ, ਕੋਈ ਦਿੱਕਤ ਨਹੀਂ ਮੈਡਮ ਹੁਣ ਢਿੱਡ ਦੀ ਤਾਂ ਮੈਨੂੰ।
ਠੀਕ ਹੈ। ਇਹ ਸਿਰਫ ਆਪਾਂ 10 ਦਿਨ ਦੀ ਦਵਾਈ ਲਈ ਹੈ ਹਾਲੇ?
ਹਾਂਜੀ, 10 ਦਿਨ ਦੀ ਮੈਮ।
ਹਾਂਜੀ।
10 ਦਿਨ ਦੀ ਦਵਾਈ ਦੇ ਨਾਲ।
ਹਾਂਜੀ ਮੈਮ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
Thank you ma'am.